ਅਸੀਂ ਆਈ, ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ, ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਾ ਦਾ, ਤੇ ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੇ ਲੱਗੀ ਹੋਈ ਆ ਵਾ, ਤੇ ਹੁਣ ਐਡਮਿਟ ਕਰਵਾਇਆ, ਵੇਖੋ ਕਿੱਥੇ ਕਰਵਾਇਆ।
ਕਿਹਦੇ ਗੋਲੀ ਵੱਜੀ ਹੈ?
ਬੰਦਾ ਉੱਥੇ ਨਿਰਮਾ ਲਾਉਣ ਆਇਆ ਹੋਏ ਸਾਬਣ।
ਕੀ ਕੀ ਨਾਮ ਸੀ ਉਹਨਾਂ ਦਾ?
ਪਤਾ ਨਹੀਂ ਜੀ ਆਪਾਂ ਨੂੰ।
ਨਹੀਂ, ਜਿਹੜੇ ਜਿਹਦੇ ਗੋਲੀ ਵੱਜੀ ਹੈ।
ਪਤਾ ਨਹੀਂ ਤੁਹਾਨੂੰ ਆਖਿਆ ਜੀ, ਉਹ ਪਹਿਲੀ ਵਾਰੀ ਆਇਆ ਹੋਇਆ ਸੀ ਆਪਣੇ।
ਅੱਛਾ, ਉਹਦਾ ਨਾਮ ਦਾ ਨਹੀਂ। ਓਕੇ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਹੈ?
11:50 55 ਮਿੰਟ ਦੀ।
ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਜੀ।
ਕਾਹਤੇ ਆਏ?
ਮੋਟਰਸਾਈਕਲ ਤੇ।
ਹਾਂਜੀ।
ਮੋਟਰਸਾਈਕਲ ਤੇ, ਹਾਂਜੀ, ਮੂੰਹ ਬੰਨੇ ਹੋਏ ਜੀ।
ਮੂੰਹ ਬੰਨੇ ਉਹਨਾਂ ਦੇ?
ਕਿਸ ਸਾਈਡ ਤੋਂ ਆਏ ਤੇ ਕਿਸ ਸਾਈਡ ਦੇ ਗਏ, ਪਤਾ ਕੁਛ?
ਇੱਧਰਲੀ ਸਾਈਡ ਤੋਂ ਆਏ ਤੇ ਇੱਧਰ ਸਿੱਧਾ ਆਪਣਾ ਨਹਿਰ ਵੱਲ ਚਲੇ ਗਏ।
ਨਹਿਰ ਵਾਲੇ ਪਾਸੇ ਗਏ।
ਹਾਂਜੀ।
ਬਿਹਾਰ ਮੇਨ ਜੰਡਿਆਲੇ ਥਾਣੀ ਆਏ ਆ।
ਹਾਂਜੀ, ਮੇਨ ਜੰਡਿਆਲੇ ਤੋਂ।
ਤੇ ਕੀ ਕਾਰਨ ਹੈ ਗੋਲੀ ਚੱਲਦੀ ਹੈ?
ਥਰੈਟ ਦੀਆਂ ਕਾਲਾਂ ਆਉਂਦੀਆਂ ਪਈ ਆ ਸਾਨੂੰ 15-20 ਦਿਨ ਤੋਂ।
ਤੁਸੀਂ ਕੰਪਲੇਂਟ ਕੀਤੀ ਹੈ ਥਾਣੇ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਸਾਰੀ।
ਤੇ ਪੁਲਿਸ ਵੱਲੋਂ ਕੀ ਫਿਰ ਕਾਰਵਾਈ ਕੀਤੀ ਹੈ?
ਪੁਲਿਸ ਵੱਲੋਂ ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕਰਦੇ ਪਏ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤੋਂ ਤਿੰਨ ਫਾਇਰ ਹੋਏ ਆ ਜੀ।
ਤੇ ਮੂੰਹ ਬੱਧੇ ਸੀ ਜਿਨ੍ਹਾਂ ਨੇ ਆਏ?
ਹਾਂਜੀ, ਮੂੰਹ ਬੱਧੇ ਹੋਏ।
ਸਰਦਾਰ ਸੀ?
ਹਾਂਜੀ।
ਸਰਦਾਰ ਸੀ ਮੁੰਡੇ ਦੇ ਪਤਾ ਕੁਛ ਲੱਗਾ?
ਨਹੀਂ ਜੀ, ਅਜੇ ਕੁਛ ਨਹੀਂ ਪਤਾ ਲੱਗਾ। ਨਾ ਹੀ ਤਾਂ ਸਰਕਾਰ ਇਹ ਵੀ SHO ਸਾਹਿਬ ਨੇ ਇਹ ਵੀ ਕਿਹਾ ਵੀ ਕਿ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ, ਭਾਵੇਂ ਇੱਕ ਹੀ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਚਲੋ ਕੋਈ ਨਹੀਂ ਅਜੇ ਦਿੱਤਾ ਗਿਆ। ਬਾਕੀ PCR ਵਾਲੇ ਆਉਂਦੇ ਸੀ ਉਹ, ਪਰ 5-10 ਮਿੰਟ ਆ ਕੇ ਚਲੇ ਜਾਂਦੇ ਸੀ, ਉਹਨਾਂ ਨਾਲ ਸਾਡਾ ਕੀ ਬਣਦਾ।
ਤੁਹਾਨੂੰ ਕੰਪਲੇਂਟ ਦਿੱਤੇ ਨੂੰ ਕਿੰਨੀ ਦੇਰ ਹੋ ਗਈ ਪੁਲਿਸ ਨੂੰ?
15-20 ਦਿਨ ਹੋ ਗਏ ਆ।
ਤੇ ਤੁਹਾਨੂੰ ਪੁਲਿਸ ਜਿਹੜੀ ਆ ਅਪਲਾਈ ਨਹੀਂ ਕੀਤੀ ਇਹਨਾਂ ਨੇ, ਸਿਕਿਉਰਿਟੀ ਅਪਲਾਈ ਨਹੀਂ ਕੀਤੀ ਇਹਨਾਂ ਨੇ?
ਨਹੀਂ, ਸਿਕਿਉਰਿਟੀ ਅਸੀਂ ਆਪਣਾ ਗਾਰਡ ਰੱਖਿਆ ਹੋਇਆ ਇੱਕ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਨਾਲੇ ਇਹਨਾਂ ਦਾ ਸਾਨੂੰ ਇੱਕ ਗਾਰਡ ਦਿੱਤਾ ਜਾਵੇ ਇੱਥੇ, ਸਿਕਿਉਰਿਟੀ ਦਿੱਤੀ ਜਾਵੇ।
ਰੈਂਸਮ ਦੀ ਗੱਲ ਮੰਗੀ ਤੁਹਾਡੇ ਕੋਲੋਂ?
ਹਾਂਜੀ, ਥ੍ਰੈਟ ਉਹਨਾਂ ਨੇ 50 ਲੱਖ ਦੀ ਮੰਗੀ ਜੀ।
ਗੱਲ ਇੱਥੇ ਵਿਚਾਰਾ ਗਰੀਬ ਆਦਮੀ ਸੌਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ। ਤੇ ਵੇਖੋ, ਗੱਲ ਤੇ ਮਾੜੀ ਆ ਦਿਨ ਦੀ ਵੀ ਕਿ ਕਿਸੇ ਦਾ ਕੁੱਤੇ ਜਿੰਨਾ ਕਦਰ ਨਹੀਂ ਆ। ਤੇ ਵੇਖੋ, ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਆ। ਸਭ ਦਾ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵੀ ਸਾਰਾ ਦਿਨ ਮਿਹਨਤ ਕਰਦੇ ਤੇ ਕਰਿਆਨੇ ਵਾਲੇ ਵੀ। ਤੇ ਕਦੇ ਕਿੰਨੇ ਦਿਨਾਂ ਦਾ ਧਮਕੀ ਧਮਕੀ ਦਾ ਰੌਲਾ ਆਉਣ ਡਿਆ।
ਬੰਦੇ ਦਾ ਬਚਾਅ ਹੋਇਆ ਕਿ ਕਿੱਦਾਂ ਜੀ?
ਬੰਦੇ ਦੇ ਹਸਪਤਾਲ ਲੈ ਕੇ ਗਏ ਆ ਜੀ।
ਅੱਛਾ ਜੀ।
ਤੇ ਦੋ ਤਿੰਨ ਗੋਲੀਆਂ ਚੱਲ ਕੇ, ਮੈਂ ਇਹ ਸਮਝਿਆ ਵੀ ਇਹ ਪਟਾਕੇ ਚਲਾਉਣ ਦੇ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ।
ਕਿੰਨੇ ਜਣੇ ਸੀਗੇ?
ਉਹ ਕੋਈ ਦੋ ਤਿੰਨ ਜਾਣੇ ਸੀ, ਇੱਧਰ ਨਹਿਰ ਵੱਲ ਨੂੰ ਚਲੇ ਗਏ, ਇੱਧਰ ਸ਼ਹਿਰ ਵੱਲੋਂ ਆਏ ਆ।
ਮੂੰਹ ਲਪੇਟੇ ਕੇ ਕਿੱਦਾਂ?
ਨਹੀਂ, ਪਿੱਛੋਂ ਵੇਖੇ ਆ, ਪਿੱਛੋਂ ਮੋਟਰਸਾਈਕਲ ਤੇ। ਮੋਟਰਸਾਈਕਲ ਦੀ ਨੰਬਰ ਪਲੇਟ ਵੀ ਆਨੀ ਆ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਇਨਸਾਫ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ। ਅੱਠੀ ਦਿਨ ਜੰਡਿਆਲੇ 'ਚ ਬੰਦਾ ਮਾਰ ਦਿੰਦੇ ਆ, 8 ਦਿਨ ਨੂੰ ਇੱਕ ਦਾ ਭੋਗ ਨਹੀਂ ਪਿਆ, ਦੂਜਾ ਮਾਰ ਦਿੰਦੇ ਆ। ਇਨਸਾਫ ਇਹ ਕਰਦੇ ਵੀ ਇਹ ਲੋਕਾਂ ਦੀ ਭਲਾ ਹੋਣਾ ਚਾਹੀਦਾ ਵਾ।
ਇਹ ਸਰਲੀ ਕਰਿਆਨਾ ਸਟੋਰ ਆ, ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ। ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇਹੜੀ ਤੇ, ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ। ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਵੀ ਮਰੋੜੀਆਂ ਹੋਈਆਂ ਵਾ, ਤੇ ਉਹ ਦੋਨਾਂ ਨੇ ਦੋ ਫਾਇਰ ਕੀਤੇ ਆ। ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ। ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ। ਅਸੀਂ ਮੌਕੇ ਤੇ ਤੁਰੰਤ ਹੀ ਸਾਡਾ PCR ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ। ਜਿਹੜੇ ਨੌ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ, ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ, ਇੱਕ ਅਸੀਂ ਕੈਮਰੇ ਦੇਖ ਰਹੇ ਆ, ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊ।
ਸਰ,
ਕਾਰਨ ਕੀ ਹੈ ਜੀ ਇਹਦਾ ਜਿਹੜੀ ਗੋਲੀ ਚੱਲੀ ਜਾਂ ਫਿਰ?
ਕਾਰਨ ਇਹ ਆ ਵੀ ਇਹਨਾਂ ਨੂੰ ਡੇਢ ਕੁ ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟੋਰਸ਼ਨ ਕਾਲ ਆਈ ਸੀ। ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ, ਇਹ ਵੀ ਸਟੋਰ ਉਹਨਾਂ ਦਾ ਹੀ ਆ। ਇਹ ਮੇ ਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ, ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ, ਗਾਰਡ ਕਰਕੇ ਉਧਰ ਨੂੰ ਉਹ ਹਿੰਮਤ ਨਹੀਂ ਕਰ ਸਕੇ। ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ, ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਹੈ।
ਸਰ, ਇਸ ਤੋਂ ਪਹਿਲਾਂ ਵੀ ਇੱਕ ਕਾਉਂਸਲਰ ਦੀ ਵੀ ਹੱਤਿਆ ਹੋ ਗਈ ਆ। ਉਸ ਤੋਂ ਪਹਿਲਾਂ ਮਤਲਬ ਜੰਡਿਆਲੇ ਨਹੀਂ ਹੋਈ, ਅੰਮ੍ਰਿਤਸਰ ਹੋਈ ਆ, ਪਰ ਜੰਡਿਆਲੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਬਣਾਇਆ ਜਾ ਰਿਹਾ।
ਵੇਖੋ ਜੀ, ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤੈਨਾਤ ਆ। ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਸਾਡੀ ਜਿਹੜੇ ਵੀ ਪਿੱਛੇ ਇਨਸੀਡੈਂਟ ਹੋਏ ਆ, ਸਾਰੇ ਟਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ। ਸਤਿਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ, ਉਹ ਵੀ ਚਾਰੇ ਦੇ ਚਾਰੇ ਬੰਦੇ ਫੜ ਲਏ ਸੀ। ਈਵਨ then ਜਿਨ੍ਹਾਂ ਨੇ ਇੱਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ, ਉਹ ਵੀ ਬੰਦੇ ਜਿਹੜੇ ਅਸੀਂ ਟਰੇਸ ਕਰਕੇ ਇੱਕ ਫੜ ਲਿਆ ਵਾ। ਤੇ ਸਾਡੇ ਵੱਲੋਂ, ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ। ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤੈਨਾਤ ਆ। PCR within 2 minutes ਇੱਥੇ ਪਹੁੰਚਿਆ ਵਾ। ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ। ਤੇ ਬਾਕੀ ਜਿਹੜੀ ਆ ਇਹਦੀ ਤਫਤੀਸ਼ ਜਿਹੜੀ ਆ ਡੂੰਘਾਈ ਨਾਲ ਕੀਤੀ ਜਾਊਗੀ। ਜੋ ਵੀ ਤੱਥ ਸਾਹਮਣੇ ਆਉਣਗੇ, ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।
ਗੋਲੀ ਲੱਗੀ, ਇਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਹ ਮੇਰੇ ਮੁਲਾਜ਼ਮ ਗਏ ਆ ਨਾਲ, ਹਸਪੀਟਲ ਲੈ ਗਏ। ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ। ਉਹ ਹੁਣ ਡਾਕਟਰ ਹੀ ਦੱਸ ਸਕਦੇ ਆ। ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ।
ਸਰ, ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਕੋਈ ਵੀ ਸਿਕਿਉਰਿਟੀ ਜਿਹੜੀ ਹੈ ਪੁਲਿਸ ਵੱਲੋਂ ਨਹੀਂ ਦਿੱਤੀ ਗਈ, ਅਸੀਂ ਪ੍ਰਾਈਵੇਟ ਆਪਣਾ।
ਪੁਲਿਸ ਦਾ PCR ਵੀ ਇੱਥੇ ਲੱਗਾ ਹੋਇਆ ਵਾ। ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਅਸੀਂ। ਹੋਰ ਇਹ ਤੋਂ ਬਾਅਦ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰੀ ਦਿਹਾੜੀ 'ਚ ਮੈਂ ਚੈਕਿੰਗ ਕਰਦਾ ਵਾਂ ਤੇ ਸਿਕਿਉਰਿਟੀ ਵੱਲੋਂ ਕੋਈ ਢਿੱਲ ਨਹੀਂ। ਜੇ ਸਿਕਿਉਰਿਟੀ ਨਾ ਹੁੰਦੀ, ਫਿਰ ਉਹਨਾਂ ਦੀ ਦੁਕਾਨ, ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ।